ਮੈਂ ਕਹਿੰਦਾ ਜੀ ਅਮੇਜ਼ਿੰਗ ਆ, ਠੀਕ ਆ ਨਾ। ਕਹਿਣਾ ਉਹ ਕਹਿੰਦੇ ਕਹਤੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਮਾਣ, ਜਿਹੜਾ ਨਾ ਸਾਡੇ ਬਾਣੀ 'ਚ ਲਿਖਿਆ ਕਿ ਉਹ ਕਹਿਣਾ ਜਿਹੜਾ ਨਾ ਉਹ ਅੱਖਰਾਂ 'ਚ ਨਹੀਂ ਆਉਂਦਾ ਜਦੋਂ ਸਾਹਮਣੇ ਤੁਸੀਂ ਦੇਖਦੇ ਨਹੀਂ ਨਾ ਜਿਹੜੀ ਚੀਜ਼। ਤੇ ਜਦੋਂ ਲੋਕ ਇੱਥੇ ਆ ਕੇ ਦੇਖਦੇ, ਯਾਰ ਪਾਕਿਸਤਾਨ ਦੇ ਲੋਕ ਭੈਣ ਭਰਾ ਅ, ਸਾਡਾ ਇੰਨਾ ਅ, ਜਿਹੜਾ ਹੈਗਾ ਪਿਆਰ ਕਰਦੇ ਸਾਡੇ ਨਾਲ ਇੰਨਾ। ਮੇਰਾ ਇੱਕ ਨਾ ਪਿਛਲੀ ਵਾਰ ਇੱਕ ਟਿਕਟੋਕ ਦੇ ਉੱਤੇ ਜਿਹੜਾ ਹੈਗਾ ਵਾਇਰਲ ਹੋ ਗਿਆ ਕਿ ਸਰਦਾਰ ਦੀ ਕਿਤੇ ਇੱਜ਼ਤ ਆ ਤੇ ਉਹ ਪਾਕਿਸਤਾਨ ਧਰਤੀ ਆ। ਮੇਰੇ ਉੱਤੇ ਪੁੱਠੇ ਸਿੱਧੇ ਕਮੈਂਟ ਵੀ ਕਈਆਂ ਨੇ ਕੀਤੇ ਮੇਰੇ ਤੇ ਉੱਤੇ ਤ- ਪਰ ਉਹ ਮੈਂ ਜਿਹੜਾ ਹੈਗਾ ਅਰ- ਸਾਡੇ ਦਿਲੋਂ ਗੱਲ ਨਿਕਲੀ ਆ ਉਹ।
ਕੋਈ ਗੱਲ ਨਹੀਂ।
ਠੀਕ ਹੈ ਨਾ?
ਹਾਂ, ਉਹ ਤੁਸੀਂ ਛੁਪਾ ਨਹੀਂ ਸਕਦੇ।
ਉਹ ਵਾਕਿਆ ਹੀ ਜੇ ਇਹ ਇਸ ਦਸਤਾਰ ਦੀ ਕਿਤੇ ਗੱਲ ਆ ਨਾ ਜੀ, ਮੈਂ ਕਹਿੰਦਾ ਹੁੰਦਾ ਕਿ ਜੇ ਪਾਕਿਸਤਾਨ ਦੀ ਧਰਤੀ ਤੇ ਆਉਣਾ ਵਾ ਤਾਂ ਪੱਗ ਬੰਨ੍ਹ ਕੇ ਆਇਓ।
ਹਾਂ।
ਜੇ ਸਿੱਖ ਪਰਿਵਾਰ ਦੇ ਹੋ ਨਾ ਤੁਸੀਂ ਤਾਂ ਪੱਗ ਬੰਨ੍ਹ ਕੇ ਆਇਓ।
ਤੇ ਫਿਰ ਵੇਖਿਓ ਕਿਹੜਾ।
ਫਿਰ
ਜੀ ਆਇਆਂ ਨੂੰ, ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ ਕਿ ਸਿੱਖ ਦੀ ਇੱਜ਼ਤ ਸਿਰਫ ਪਾਕਿਸਤਾਨ ਵਿੱਚ ਹੈ। ਬਹੁਤ ਸਾਰੇ ਸਿੱਖ ਜਿਹੜੇ ਪਾਕਿਸਤਾਨ ਦਾ ਵਿਜ਼ਿਟ ਕਰਦੇ ਨੇ ਤੇ ਪਾਕਿਸਤਾਨ 'ਚ ਆ ਕੇ ਉਹਨਾਂ ਨੂੰ ਇੰਨਾ ਵਧੀਆ ਲੱਗਦਾ, ਇੰਨਾ ਵਧੀਆ ਲੱਗਦਾ ਕਿ ਉਹਨਾਂ ਨੂੰ ਇਹ ਮਹਿਸੂਸ ਹੋਣ ਲੱਗਦਾ ਕਿ ਜਿਹੜੀ ਇੱਜ਼ਤ ਸਾਨੂੰ ਇੰਡੀਆ ਵਿੱਚ ਲੱਭਣੀ ਚਾਹੀਦੀ ਹੈ, ਉਹ ਤਾਂ ਸਾਨੂੰ ਪਾਕਿਸਤਾਨ ਦੇ ਵਿੱਚ ਲੱਭਦੀ ਪਈ ਹੈ। ਕਿਉਂਕਿ ਜਦੇ ਵੀ ਇੱਥੇ ਕਿਸੇ ਨੂੰ ਵੇਖਦੇ ਨੇ ਲੋਕ ਕਿ ਉਹਨੇ ਪੱਗ ਬੰਨ੍ਹੀ ਦੀ ਹੈ, ਉਹਨੇ ਠੀਕ ਹੈ ਟਰਬਨ ਪਾਈ ਦੀ ਹੈ, ਉਹਨੂੰ ਘੇਰ ਲੈਂਦੇ ਨੇ, ਠੀਕ ਹੈ, ਅਤੇ ਉਹਦੀ ਉਹਦੇ ਬਕਾਇਦਾ ਉਹਦੇ ਨਾਲ ਸੈਲਫੀਆਂ ਲੈਂਦੇ ਨੇ ਲੋਕ, ਉਹਦਾ ਇੰਟਰਵਿਊ ਲੈਣਾ ਸ਼ੁਰੂ ਕਰ ਦਿੰਦੇ ਨੇ, ਠੀਕ ਹੈ, ਬਹੁਤ ਸੇਵਾ ਕਰਦੇ ਨੇ, ਬਹੁਤ ਬਹੁਤ ਜ਼ਿਆਦਾ ਰਿਸਪੈਕਟ ਦਿੰਦੇ ਨੇ। ਅਤੇ ਇਹ ਚੀਜ਼ ਵੇਖ ਕੇ ਜਿਹੜੇ ਨੇ ਨਾ ਕਾਫੀ ਸਾਰੇ ਸਿੱਖ ਨੇ ਪਾਕਿਸਤਾਨ ਦੇ ਬਾਰੇ ਵਿੱਚ ਕਾਫੀ ਕਾਫੀ ਵਧੀਆ ਸੋਹਣੀਆਂ ਗੱਲਾਂ ਕਰਦੇ ਨੇ। ਅਤੇ ਹਜੇ ਤੁਹਾਡੇ ਨਾਲ ਇਹੋ ਜਿਹੀ ਇੱਕ ਵੀਡੀਓ ਸ਼ੇਅਰ ਕਰਾਂਗੇ। ਇਹ ਬਹੁਤ ਬਹੁਤ ਜ਼ਿਆਦਾ ਮਸ਼ਹੂਰ ਬੰਦੇ ਨੇ, ਸਿੱਖਾਂ ਦੇ ਲੀਡਰ ਹੀ ਕਵਾਂਗੇ ਇਹਨਾਂ ਨੂੰ, ਅਤੇ ਇਹਨਾਂ ਨੇ ਨਾ ਪਾਕਿਸਤਾਨ ਦੇ ਚੈਨਲ ਨੂੰ ਇੰਟਰਵਿਊ ਦਿੱਤਾ ਹੈ। ਇਸ ਇੰਟਰਵਿਊ ਦੇ ਵਿੱਚ ਕੀ ਕਿਹਾ ਹੈ, ਵੀਡੀਓ ਤੁਸੀਂ ਆਖਿਰ ਤੱਕ ਵੇਖੋ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚੱਲਦੇ ਆ, ਵੇਖਦੇ ਆ ਵੀਡੀਓ, let's go.
ਮੈਂ ਕਹਿੰਦਾ ਜੀ ਅਮੇਜ਼ਿੰਗ ਆ, ਠੀਕ ਆ ਨਾ। ਕਹਿਣਾ ਉਹ ਕਹਿੰਦੇ ਕਹਤੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਮਾਣ, ਜਿਹੜਾ ਨਾ ਸਾਡੇ ਬਾਣੀ 'ਚ ਲਿਖਿਆ ਕਿ ਉਹ ਕਹਿਣਾ ਜਿਹੜਾ ਨਾ ਉਹ ਅੱਖਰਾਂ 'ਚ ਨਹੀਂ ਆਉਂਦਾ ਜਦੋਂ ਸਾਹਮਣੇ ਤੁਸੀਂ ਦੇਖਦੇ ਨਹੀਂ ਨਾ ਜਿਹੜੀ ਚੀਜ਼। ਤੇ ਜਦੋਂ ਲੋਕ ਇੱਥੇ ਆ ਕੇ ਦੇਖਦੇ, ਯਾਰ ਪਾਕਿਸਤਾਨ ਦੇ ਲੋਕ ਭੈਣ ਭਰਾ ਅ, ਸਾਡਾ ਇੰਨਾ ਅ, ਜਿਹੜਾ ਹੈਗਾ ਪਿਆਰ ਕਰਦੇ ਸਾਡੇ ਨਾਲ ਇੰਨਾ। ਮੇਰਾ ਇੱਕ ਨਾ ਪਿਛਲੀ ਵਾਰ ਇੱਕ ਟਿਕਟੋਕ ਦੇ ਉੱਤੇ ਜਿਹੜਾ ਹੈਗਾ ਵਾਇਰਲ ਹੋ ਗਿਆ ਕਿ ਸਰਦਾਰ ਦੀ ਕਿਤੇ ਇੱਜ਼ਤ ਆ ਤੇ ਉਹ ਪਾਕਿਸਤਾਨ ਧਰਤੀ ਆ। ਮੇਰੇ ਉੱਤੇ ਪੁੱਠੇ ਸਿੱਧੇ ਕਮੈਂਟ ਵੀ ਕਈਆਂ ਨੇ ਕੀਤੇ ਮੇਰੇ ਤੇ ਉੱਤੇ ਤ- ਪਰ ਉਹ ਮੈਂ ਜਿਹੜਾ ਹੈਗਾ ਅਰ- ਸਾਡੇ ਦਿਲੋਂ ਗੱਲ ਨਿਕਲੀ ਆ ਉਹ।
ਕੋਈ ਗੱਲ ਨਹੀਂ।
ਠੀਕ ਹੈ ਨਾ?
ਹਾਂ, ਉਹ ਤੁਸੀਂ ਛੁਪਾ ਨਹੀਂ ਸਕਦੇ।
ਉਹ ਵਾਕਿਆ ਹੀ ਜੇ ਇਹ ਇਸ ਦਸਤਾਰ ਦੀ ਕਿਤੇ ਗੱਲ ਆ ਨਾ ਜੀ, ਮੈਂ ਕਹਿੰਦਾ ਹੁੰਦਾ ਕਿ ਜੇ ਪਾਕਿਸਤਾਨ ਦੀ ਧਰਤੀ ਤੇ ਆਉਣਾ ਵਾ ਤਾਂ ਪੱਗ ਬੰਨ੍ਹ ਕੇ ਆਇਓ।
ਹਾਂ।
ਜੇ ਸਿੱਖ ਪਰਿਵਾਰ ਦੇ ਹੋ ਨਾ ਤੁਸੀਂ ਤਾਂ ਪੱਗ ਬੰਨ੍ਹ ਕੇ ਆਇਓ।
ਤੇ ਫਿਰ ਵੇਖਿਓ ਕਿਹੜਾ।
ਫਿਰ ਤੁਸੀਂ ਦੇਖਿਓ ਨਜ਼ਾਰਾ ਤੁਹਾਡੇ ਅੱਗੇ ਪਿੱਛੇ ਜਿਹੜੇ ਹੈਗੇ, ਜਿਸ ਤਰ੍ਹਾਂ ਆਪਾਂ ਅ, ਸ- ਅ, ਫਿਲਮੀ ਕਲਾਕਾਰਾਂ ਦੇ ਮਗਰ ਫਿਰਦੇ ਆ ਜੀ, ਮਸ਼ਹੂਰ ਹਸਤੀਆਂ ਦੇ, ਇਸ ਤਰ੍ਹਾਂ ਸਰਦਾਰ ਨੂੰ, ਸਰਦਾਰ ਜੀ ਫੋਟੋ ਖਿਚਾ ਲਓ, ਸਰਦਾਰ ਜੀ ਸਾਡੇ ਨਾਲ ਇੱਕ ਪਿਕਚਰ ਕਰਾ ਲਓ, ਮਿਲ ਲਓ।
ਸੈਲੈਬ੍ਰਿਟੀ ਟ੍ਰੀ ਟਾਪ। ਹਾਂ। <laughs> ਦੇਖੋ ਨਾ ਸਰਦਾਰ ਜੀ, ਤੁਸੀਂ ਸਾਨੂੰ ਇੰਟਰਵਿਊ ਦੇ ਰਹੇ ਹੋ, ਸਾਡੇ ਤੋਂ ਤੁਸੀਂ ਸੈਲੀਬ੍ਰਿਟੀ ਹੋ, ਇਸ ਵਾਸਤੇ ਤੁਸੀਂ ਸਾਨੂੰ ਟਾਈਮ ਦਿੱਤਾ, ਬਹੁਤ ਸ਼ੁਕਰੀਆ।
ਸੋ ਗੱਲ ਬਿਲਕੁਲ ਜੀ ਜੀ ਜੀ
ਤੇ ਮੈਂ ਸਾਡੇ ਕੋਲ ਇੱਕ ਦੋ ਆਏ ਸਨ ਐਸੇ ਗੈਸਟ ਸਿੱਖ ਭਰਾ ਜਿਹਨਾਂ ਪੱਗ ਨਹੀਂ ਸੀ ਬੰਨੀ, ਤੇ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਤੁਸੀਂ ਪੱਗ ਬੰਨੋ, ਕਿਉਂਕਿ ਪਾਕਿਸਤਾਨ ਦੇ ਵਿੱਚ ਨਾ ਬਹੁਤ ਪਿਆਰ ਹੈ, ਬਹੁਤ ਪਿਆਰ ਕਰਦੇ ਨੇ ਆਪਣੇ ਜਿਹੜੇ ਸਾਡੇ ਸਿੱਖ ਭਰਾ ਨੇ।
ਜੀ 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 ਬਿਲਕੁਲ ਜੀ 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 ਬਿਲਕੁਲ ਜੀ ਜੀ
ਇੱਥੇ ਵੀ ਲਾਹੌਰ ਦੇ ਵਿੱਚ ਵੀ ਕਾਫੀ ਜ਼ਿਆਦਾ ਫੈਮਲੀਜ਼ ਨੇ ਸਿੱਖਾਂ ਦੀ ਜਿਹੜੇ ਰਹਿੰਦੀਆਂ ਨੇ। I don't know ਤੁਸੀਂ ਉਹਨਾਂ ਨੂੰ ਮਿਲੇ ਹੋ ਕਿ ਨਹੀਂ ਮਿਲੇ, ਤੇ ਉਹ ਵੀ ਬੜੇ ਬੜਾ ਬੜੇ ਅੱਛੇ ਨੇ।
ਹਾਂਜੀ। ਨਹੀਂ, ਸਾਰੇ ਮੇਰੇ ਦੋਸਤ ਮਿੱਤਰ ਆ, ਮਿਲਦੇ ਗਿਲਦੇ ਅਸੀਂ ਜੀ, ਸਾਰਿਆਂ ਨਾਲ ਬਹੁਤ ਪਿਆਰ ਕਰਦੇ ਮੈਨੂੰ।
ਹੂੰ ਜ਼ਾਹਿਰ ਹੈ ਤੁਸੀਂ ਤਾਂ ਹੁਣ ਜੱਥੇ ਲੈ ਕੇ ਆਉਂਦੇ ਹੋ, ਤੁਹਾਡਾ ਐਕਸਪੀਰੀਅੰਸ ਚਾਲੀ ਸਾਲਾਂ ਤੋਂ ਬਹੁਤ ਮੁਖ਼ਤਲਿਫ ਤਰੀਕੇ ਨਾਲ ਵੀ ਰਿਹਾ, ਲੋਕਾਂ ਦਾ ਪਿਆਰ।
ਜੀ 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 ਜੀ। ਤੁਸੀਂ ਪਾਕਿਸਤਾਨ ਦੀ ਗੱਲ ਕੀਤੀ ਸੀ। ਪਾਕਿਸਤਾਨ ਜਿਹੜਾ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਦੇ ਪ੍ਰਧਾਨ ਸਰਦਾਰ ਰਮੇਸ਼ ਸਿੰਘ ਅਰੋੜਾ ਜਿਹੜੇ ਮਿਨੋਰਟੀ ਦੇ ਮਿਨਿਸਟਰ ਵੀ ਆ, ਉਹ ਬੜੇ ਪਿਆਰੇ ਸਾਡੇ ਵੀਰ ਆ, ਬੜਾ ਸਾਨੂੰ ਪਿਆਰ ਦਿੰਦੇ ਆ।
ਜੀ।
ਜਿਹੜੇ ਜਨਰਲ ਸੈਕਟਰੀ ਆ ਸਤਵੰਤ ਕੌਰ ਆ, ਮਿਮਪਾਲ ਸਿੰਘ ਡਾਕਟਰ ਆ, ਪਹਿਲਾ ਸਿੱਖ ਡਾਕਟਰ ਜਿਹੜਾ ਹੈ ਜੀ। ਬਾਕੀ ਜਿੰਨੇ ਵੀ ਪ੍ਰਬੰਧਕ ਕਮੇਟੀ ਦੇ ਮੈਂਬਰ ਆ ਉਹ, ਫਿਰ ਇੱਥੋਂ ਦਾ ਮਹਿਕਮਾ ਔਕਾਫ ਸੈਫ ਖੋਖਰ ਸਾਹਿਬ ਜਿਹੜੇ ਹੈਗੇ ਈ ਟੀ ਪੀ ਬੀ ਦੇ ਐਡੀਸ਼ਨਲ ਸੈਕਟਰੀ ਆ, ਅਤੇ ਨਾਲ ਦੀ ਨਾਲ ਜਿਹੜੀ ਪਾਕਿਸਤਾਨ ਗੌਰਮੈਂਟ, ਇੱਥੋਂ ਦੀਆਂ ਸਿਕਿਉਰਿਟੀ ਫੋਰਸਿਸ ਜਿਹੜੀਆਂ ਪੰਜਾਬ ਪੁਲਿਸ ਖਾਸ ਕਰਕੇ ਐਲੀਟ ਆ ਜਾਂ ਬਾਕੀ ਜਿਹੜੀਆਂ ਫੋਰਸਿਸ ਆ, ਇੱਥੋਂ ਦਾ ਜਿਹੜਾ ਬਾਕੀ ਅਫਸਰ ਜਿਹੜੇ ਹੈਗੇ ਆ, ਐਸ ਪੀ ਸਿਕਿਉਰਿਟੀ ਜਾਂ ਉਹ ਸਾਨੂੰ ਬਹੁਤ ਜ਼ਿਆਦਾ ਪਿਆਰ ਕਰਦੇ।
ਹੂੰ
ਅਸੀਂ ਮਾੜਾ ਜਿਹਾ ਉਹਨਾਂ ਨੂੰ ਫੋਨ ਕਰਦੇ ਹਾਂ, ਈਮੇਲ ਕਰਦੇ ਹਾਂ, ਤਾਂ ਰਾਈਟ ਵੇ ਸਾਡੇ ਲਈ ਉਹ ਅਵੇਲੇਬਿਲਿਟੀ ਹੋ ਜਾਂਦੀ ਸਾਡੇ।
ਅਪਲਾਈ ਕਰਦੇ ਨੇ।
ਹਾਂਜੀ
ਵੈਰੀ ਨਾਈਸ। ਅੱਛਾ, ਹੁਣ ਚੂੰਕਿ ਚੂੰਕਿ ਤੁਸੀਂ ਤੁਹਾਡਾ ਜਿਹੜਾ ਤਾਲੁਕ ਹੈ ਉਹ ਚੜ੍ਹਦੇ ਤੋਂ ਹੈ, ਤੇ ਲਹਿੰਦੇ ਦੇ ਵਿੱਚ ਤੁਹਾਡੇ ਪਿਛੋਕੜ ਦੇ ਕੋਈ ਰਹਿੰਦੇ ਸਨ?
ਜੀ। ਮੇਰੇ ਦਾਦਕਾ ਪਰਿਵਾਰ ਜਿਹੜੇ ਮੇਰੇ ਪਿਤਾ ਜੀ ਸੀ, ਉਹ ਸੁਣਦੇ ਹੁੰਦੇ ਸੀਗੇ ਸਾਨੂੰ ਜਿਹੜਾ ਕਹਿੰਦੇ ਹੁੰਦੇ ਚੱਕ ਵਾਲੀਏ, ਅੰਮ੍ਰਿਤਸਰ ਦੇ ਵਿੱਚ ਜਿਹੜੇ ਨਾ ਸਾਡੇ ਉਹ ਅੱਲ ਵੱਜਦੀ ਆ ਜਿਹੜੀ, ਤੇ ਹੋ ਸਕਦਾ ਉਹ ਪਹਿਲਾਂ ਕਿਤੇ ਕਿਸੇ ਚੱਕ ਚੋਂ ਗਏ ਹੋਣ, ਮੈਨੂੰ ਉਹਦੇ ਬਾਰੇ ਬਹੁਤੀ ਨੌਲੇਜ ਨਹੀਂ ਹੈ ਕਿਉਂਕਿ ਵੱਡੇ ਵਡੇਰੇ ਜਿਹੜੇ ਸਾਰੇ ਜਦੋਂ ਕੋਈ ਸਮਝ ਆਏ।
ਚੱਕ ਵਾਲੀਏ। ਹੂੰ ਅੱਛਾ, ਲੇਕਿਨ ਇੱਥੋਂ ਇੱਥੇ ਹੈ ਸਨ ਪਾਕਿਸਤਾਨ ਤੋਂ?
ਹਾਂਜੀ, ਸੰਤਾਲੀ ਤੋਂ ਪਹਿਲਾਂ ਕਿਤੇ ਹੋ ਸਕਦੇ ਆ, ਪਰ ਉਦੋਂ ਨਹੀਂ ਗਏ।
ਜੀ।
ਪਰ ਮੇਰੇ ਜਿਹੜੇ ਨਾਨਕੇ ਆ, ਮੇਰੀ ਮਦਰ ਦੇ ਜਿਹੜੇ ਪੇਕੇ ਸੀਗੇ, ਉਹ ਜਿਹੜਾ ਹੈਗਾ ਮੁਲਤਾਨ ਤੋਂ ਵਿਹਾੜੀ ਆ, ਜਿਹੜਾ ਬੂਰੇਵਾਲ ਜਿਹੜੀ ਹੈਗੀ ਮੰਡੀ, ਉਹਦੇ ਲਾਗੇ ਆ ਚੱਕ ਉਣਾਸੀ, ਤੇ ਮੈਨੂੰ ਉੱਥੇ ਜਾਣ ਦਾ ਮੌਕਾ ਮਿਲਾ।
ਹੂੰ ਹੂੰ
ਬੜੇ ਲੋਕਾਂ ਨੇ ਪਿਆਰ ਕੀਤਾ ਕਿ ਸਾਡੇ ਪਿੰਡ ਦਾ ਦੋਹਤਾ ਜੀ ਮੇਰੇ ਅੱਗੇ ਪਿੱਛੇ।
ਵੇਖਿਆ ਆਪਣਾ ਪਿਛੋਕੜ
ਬਿਲਕੁਲ ਮੈਂ ਦੇਖ ਕੇ ਆਇਆ, ਮੈਂ ਉਹ ਸਕੂਲ ਵੀ ਦੇਖ ਕੇ ਆਇਆ, ਮੈਂ ਉਹ ਸਾਰਾ ਆਪਣੇ ਘਰ ਵੀ ਪੁਰਾਣੇ ਉਹ ਜਿਹੜੇ ਹੈਗੇ ਸੀਗੇ ਉਹ ਦੇਖ ਕੇ ਆਇਆ।
ਜਦੋਂ ਤੁਸੀਂ ਪੜ੍ਹੇ ਹੋ?
ਬੜੇ ਲੋਕ ਪਿਆਰ ਕਰਦੇ ਆ, ਬਹੁਤ ਜ਼ਿਆਦਾ ਇੱਜ਼ਤ ਮਾਣ ਕਰਦੇ ਆ। ਇਹਦਾ ਇਸ ਤਰ੍ਹਾਂ ਲੱਗਦਾ ਕਿ ਤੁਸੀਂ ਵਿਆਹ ਵਾਲੇ ਲਾੜੇ ਹੋ ਅਤੇ ਉਹ ਤੁਹਾਡੇ ਮਗਰ ਸਾਰਾ ਪਿੰਡ ਤੁਰਿਆ ਫਿਰਦਾ ਵਾ।
<laughs>
ਇਹ ਇਹ ਜਿਹੜੀ ਗੱਲ
ਵਾਹ ਜੀ ਵਾਹ, ਕਿਆ ਬਾਤ ਹੈ! ਖੁਸ਼ੀ ਹੁੰਦੀ ਹੈ, ਬੜਾ ਫਖਰ ਮਹਿਸੂਸ ਹੁੰਦਾ ਹੈ ਜਦੋਂ ਸਾਡੀ ਆਵਾਮ ਇੰਨੀ ਚੰਗੀ, ਇੰਨਾ ਪਿਆਰ ਕਰਨ ਵਾਲੀ।
ਬਹੁਤ ਜ਼ਿਆਦਾ।
ਬੜੇ ਲੋਕਾਂ ਦਾ ਨਾ ਕਨਸੈਪਟ ਖਰਾਬ ਸੀ ਪਾਕਿਸਤਾਨ ਨੂੰ ਲੈ ਕੇ ਕਿ ਪਾਕਿਸਤਾਨ ਦੇ ਬਾਰੇ 'ਚ ਨਾ ਗਲਤ ਗੱਲਾਂ ਕਰਦੇ ਸਨ ਕਿ ਇੱਥੇ ਅਗਰ ਤੁਸੀਂ ਆ ਗਏ ਤਾਂ ਤੁਹਾਡਾ ਨਾ ਅਮਰੀਕਾ ਜਾਂ ਕੈਨੇਡਾ ਦਾ ਵੀਜ਼ਾ ਨਹੀਂ ਲੱਗੇਗਾ।
ਹੂੰ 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 ਜੀ।
ਸਾਡੇ ਕੁਛ ਸਿੱਖ ਭਰਾ ਆਏ ਨੇ, ਉਹਨਾਂ ਨੇ ਦੱਸਿਆ ਕਿ ਉੱਥੇ ਲੋਕਾਂ ਦਾ ਇਹ ਵਾਲਾ ਜ਼ਿਹਨ ਵੀ ਸੀ, ਤੇ ਇਸ ਵਾਸਤੇ ਲੋਕ ਪਾਕਿਸਤਾਨ ਨਹੀਂ ਆਉਂਦੇ। ਦੂਸਰਾ ਕਿ ਪਾਕਿਸਤਾਨ ਜਾਓਗੇ ਤੁਹਾਡਾ ਭੈੜਾ ਸਲੂਕ ਕਰਨਗੇ। ਸੋਸ਼ਲ ਮੀਡੀਆ ਨੇ ਇਹ ਦਿਮਾਗ ਔਰ ਇਹ ਇਲਜ਼ਾਮਾਤ ਸਾਫ਼ ਕਰ ਦਿੱਤੇ, ਲੋਕਾਂ ਦਾ ਦਿਮਾਗ ਸਾਫ਼ ਹੋ ਗਿਆ ਕਿ ਐਸਾ ਨਹੀਂ ਹੈ। ਉਹ ਤਾਂ ਸਾਡੇ ਭਰਾ ਆਏ ਨੇ, ਉਹ ਅਸੀਂ ਉਹਨਾਂ ਨੂੰ ਮਿਲੇ, ਉਹ ਸਾਡੀ ਬੜੀ ਇੱਜ਼ਤ, ਪਿਆਰ ਤੇ ਮਾਣ ਕਰਦੇ ਨੇ। ਤੇ ਜਿਹੜੇ ਉੱਥੋਂ ਦੇ ਜਵਾਨ ਨੇ ਜਾਂ ਕੈਨੇਡਾ ਦੇ ਜਵਾਨ ਨੇ, ਉਹ ਕਿਉਂ ਨਹੀਂ ਆਉਂਦੇ ਪਾਕਿਸਤਾਨ?
ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਜੀ, ਇਹ ਬਿਲਕੁਲ ਸਹੀ ਆ। ਉੱਥੇ ਗਲਤ ਫਹਿਮੀਆਂ ਜਿਹੜੀਆਂ ਸਾਡੇ ਬਹੁਤ ਪੰਜਾਬ ਦੇ ਲੋਕਾਂ ਦੇ ਮਨ ਦੇ ਵਿੱਚ ਵੀ ਅਤੇ ਬਾਹਰ ਕੈਨੇਡਾ ਦੇ ਵਿੱਚ ਵੀ, ਬਾਹਰਲੇ ਮੁਲਕ ਜਿੰਨੇ ਵੀ ਹੈਗੇ ਆ ਫੋਰਨ ਕੰਟਰੀ ਸਾਡੀਆਂ, ਉਹਨਾਂ ਦੇ ਇੱਕ ਵਹਿਮ ਪਾਇਆ ਜਾਂਦਾ ਸੀਗਾ ਕਿ ਜਦੋਂ ਸਾਡੇ ਕੈਨੇਡੀਅਨ ਲੋਕਾਂ ਦੇ ਵਿੱਚ ਵੀ ਜੇ ਤੁਸੀਂ ਪਾਕਿਸਤਾਨ ਦਾ ਵੀਜ਼ਾ ਲੱਗ ਗਿਆ ਜੀ, ਤੁਹਾਨੂੰ ਅਮਰੀਕਾ ਬਾਰਡਰ ਨਹੀਂ ਕ੍ਰਾਸ ਕਰਨ ਦੇਣਾ।
ਹੂੰ
ਜਿਹੜੇ ਸਾਡੇ ਟਰੱਕਾਂ ਵਾਲੇ ਵੀਰ ਆ ਜਾਂ ਪੰਜਾਬ ਤੋਂ ਜਿਹੜੇ ਨੌਜਵਾਨ ਯੂਥ ਆ, ਉਹਨੂੰ ਕਹਿੰਦੇ ਤਾਂ ਅਸੀਂ ਤੁਹਾਡਾ ਫਿਰ ਕੈਨੇਡਾ ਅਮਰੀਕਾ। ਮੈਂ ਹਰ ਸਾਲ ਹੀ ਉੱਥੇ ਬੋਲ ਕੇ ਜਾਂਦਾ ਨਨਕਾਣਾ ਸਾਹਿਬ ਜਦੋਂ ਜਥੇ 'ਤੇ ਆਉਂਦਾ ਵਾਂ, ਮੈਨੂੰ ਮੌਕਾ ਦਿੰਦੀ ਗੁਰਦੁਆਰਾ ਕਮੇਟੀ, ਤੇ ਮੈਂ ਕਹਿੰਦਾ ਹੁੰਦਾ ਵਾਂ ਕਿ ਤੁਸੀਂ ਨਾਨਕ ਦੇ ਗੁਰੂ ਨਾਨਕ ਪਾਤਸ਼ਾਹ ਦੇ ਦਰਬਾਰ ਦੇ ਉੱਤੇ ਦਰ ਦੇ ਉੱਤੇ ਆਓਗੇ ਨਾ ਜੀ, ਤੁਹਾਡੀ ਕਿਸਮਤ ਖੁੱਲ੍ਹਣੀ ਆ, ਬੰਦ ਨਹੀਂ ਹੋਣੀ।
ਵਾਹ ਵਾਹ ਵਾਹ,
ਤੁਸੀਂ ਇੱਕ ਵਾਰ ਆ ਕੇ ਵੇਖੋ, ਮੈਨੂੰ ਨੀਵੇਂ ਥਾਂ ਬਿਠਾ ਦਿਓ ਜੇ ਤੁਹਾਡਾ ਵੀਜ਼ਾ ਨਾ ਲੱਗਿਆ। ਤੁਸੀਂ ਸੱਚੇ ਦਿਲੋਂ ਆਇਓ, ਇਹ ਨਾ ਮਨਸਾ ਲੈ ਕੇ ਆਇਓ ਕਿ ਮੈਂ ਨਨਕਾਣਾ ਸਾਹਿਬ ਜਾਣਾ ਤਾਂ ਮੇਰਾ ਵੀਜ਼ਾ ਲੱਗ ਜੇ ਕੈਨੇਡਾ ਅਮਰੀਕਾ ਦਾ।
ਕਿਆ ਬਾਤ।
ਸੱਚੇ ਦਿਲੋਂ ਆਇਓ, ਤੁਹਾਡਾ ਵੀਜ਼ਾ ਜ਼ਰੂਰ ਲੱਗੇਗਾ, ਤੁਹਾਨੂੰ ਕੰਟਰੀ ਵਾਲੇ ਆਪ ਆਵਾਜ਼ਾਂ ਮਾਰਨਗੇ। ਪਰ ਉਹ ਜਿਹੜਾ ਹੈਗਾ ਵਾ, ਵੈਸੇ ਪੰਜਾਬ ਜੇ ਤੁਸੀਂ ਜਾ ਕੇ ਰਹੋਗੇ ਨਾ ਜੀ, ਜਿੰਨਾ ਕੁ ਪੈਸਾ ਉੱਥੇ ਕਰਦੇ ਆ, ਉਹ ਪੰਜਾਬ ਦੇ ਰਹਿ ਕੇ ਵੀ ਬੜਾ ਕੁਛ ਕਰ ਸਕਦੇ ਆ, ਕਿਉਂਕਿ ਗਲਤ ਫਹਿਮੀਆਂ ਜਿਹੜੀਆਂ ਪਾਈਆਂ ਜਾਂਦੀਆਂ ਸੀ ਕੁਛ ਗੌਰਮੈਂਟ ਵੱਲੋਂ ਵੀ ਅਤੇ ਕੁਛ ਉਹਨਾਂ ਦੇ ਉਹਨਾਂ ਅਦਾਰਿਆਂ ਵੱਲੋਂ ਵੀ, ਜਿਹੜਾ ਹੈ ਜੀ ਵੀ ਯੂਥ ਜਿਹੜਾ ਹੈਗਾ ਇੱਧਰ ਨਾ ਜਾਵੇ, ਇੱਧਰ ਜਾ ਕੇ ਪਤਾ ਨਹੀਂ ਕੀ ਹੋਊਗਾ, ਪਤਾ ਕਰਦਾ ਕਿ ਪਾਕਿਸਤਾਨੀ ਜਾ ਕੇ ਪਤਾ ਨਹੀਂ ਕੀ ਉਹ ਸਿਖਾ ਦਿੰਦੇ ਆ, ਪਤਾ ਨਹੀਂ ਖਣੀ ਕੋਈ ਗਲਤ ਚੀਜ਼ਾਂ ਸਿਖਾਈ ਜਾਂਦੇ ਆ। ਪਰ ਐਸੀ ਗੱਲ ਨਹੀਂ ਹੈ। ਪਾਕਿਸਤਾਨੀ ਲੋਕ ਸਾਨੂੰ ਬਹੁਤ ਪਿਆਰ ਕਰਦੇ ਆ, ਬਹੁਤ ਮੁਹੱਬਤ ਕਰਦੇ ਆ, ਬਹੁਤ ਇੱਜ਼ਤ ਕਰਦੇ ਆ ਸਾਡੀ। ਸੋ ਇਸ ਤਰ੍ਹਾਂ ਦਾ ਉਹ ਮੌਕਾ ਨਹੀਂ ਮਿਲਦਾ, ਦੂਜੀਆਂ ਗੱਲਾਂ ਤੋਂ ਨਹੀਂ ਸਾਨੂੰ ਮੌਕਾ ਮਿਲਦਾ, ਕਿਸੇ ਨੇ ਇਹੋ ਜਿਹੀਆਂ ਗੱਲਾਂ ਕੀ ਸਿਖਾਉਣੀਆਂ ਵਾ। ਸੋ ਮੈਂ ਫਿਰ ਵੀ ਜੀ ਜੀ
ਅੱਜ ਵੀ ਲੋਕ ਕੋਸ਼ਿਸ਼ ਕਰ ਰਹੇ ਨੇ ਕਿ ਇਹਨਾਂ ਨੂੰ ਨੇੜੇ ਨਾ ਹੋਣ ਦਈਏ, ਲੇਕਿਨ ਉਹ ਕੰਮ ਤੁਸੀਂ ਗੱਲਾਂ 'ਚ ਨਾ ਆਇਓ, ਉਹ ਕਾਮਯਾਬ ਨਹੀਂ ਹੋ ਰਹੇ ਤੇ ਨਾ ਉਹਨਾਂ ਨੇ ਹੋਣਾ ਇਨਸ਼ਾਅੱਲਾ।
ਜੀ ਪਰ ਉਹ ਕਾਮਯਾਬ ਨਹੀਂ ਹੋ ਰਿਹਾ ਜੀ। ਜੀ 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 ਜੀ
ਤੁਸੀਂ ਉਹਨਾਂ ਦੀ ਗੱਲਾਂ 'ਚ ਨਾ ਆਓ, ਪਾਕਿਸਤਾਨ ਆਓ।
ਜੀ
ਜਿਹੜੇ ਪਾਕਿਸਤਾਨ ਦੇ ਲੋਕ ਨੇ ਉਹ ਜਾਣਾ ਚਾਹੁੰਦੇ ਨੇ, ਉਹਨਾਂ ਦਾ ਪਿਛੋਕੜ ਚੜ੍ਹਦੇ।
ਮੇਰਾ ਮੇਰਾ ਨਾ ਜਿਹੜਾ ਮੈਂ ਇੱਥੇ ਰਿਲੀਜੀਅਸ ਟੂਰਿਜ਼ਮ ਸ਼ੁਰੂ ਕੀਤੀ ਸੀ, ਮੇਰਾ ਮਕਸਦ ਵੀ ਇਹ ਸੀ ਕਿ ਸਾਡੀ ਯੂਥ ਨੂੰ, ਸਾਡੇ ਨਾਲ ਇਸ ਸਾਲ ਵੀ ਜਿਹੜੇ ਹੈਗੇ ਆ ਪੰਜ ਛੇ ਜਿਹੜੇ ਹੈਗੇ ਆ ਯੂਥ ਆਏ, ਹਰ ਸਾਲ ਹੀ ਆਉਂਦੇ ਆ, ਔਰ ਮੈਂ ਸਪੈਸ਼ਲ ਡਿਸਕਾਊਂਟ ਉਹਨਾਂ ਬੱਚਿਆਂ ਲਈ ਦਿੰਦਾ ਹੁੰਦਾ, ਪਰਿਵਾਰ ਨੂੰ ਜਿਹੜਾ ਬੱਚਿਆਂ ਨੂੰ ਨਾਲ ਲੈ ਕੇ ਆਉਂਦਾ ਵਾ।
ਹੂੰ Very good.
ਮੈਂ ਕਈ ਵਾਰ ਇੱਥੋਂ ਤੱਕ ਵੀ ਆਫਰ ਕਰ ਦਿੰਦਾ ਕਿ ਤੁਹਾਡੇ ਕੋਲ ਜੇ ਤੁਸੀਂ ਬੱਚਿਆਂ ਨੂੰ ਲੈ ਕੇ ਆ ਰਹੇ ਹੋ, ਤੁਹਾਡੇ ਕੋਲ ਪੈਸੇ ਦੀ ਕਮੀ ਆ, ਤੁਸੀਂ ਨਹੀਂ ਵੀ ਦੇ ਸਕਦੇ ਤਾਂ ਵੀ ਕੋਈ ਗੱਲ ਨਹੀਂ, ਆਓ।
ਵਾਹ ਵਾਹ ਵਾਹ।
ਜੇ ਤੁਸੀਂ ਉਹਨੂੰ ਮੈਨੂੰ ਕਿਸ਼ਤਾਂ 'ਚ ਦੇ ਸਕਦੇ ਹੋ, ਸਾਲ, ਦੋ ਸਾਲ, ਪੰਜ ਸਾਲ ਹੌਲੀ ਹੌਲੀ ਕਰਕੇ ਤੁਸੀਂ ਦੇਣੇ, ਤਾਂ ਵੀ ਕੋਈ ਪ੍ਰੋਬਲਮ ਨਹੀਂ ਹੈਗੀ। ਤੁਸੀਂ ਆਪਣੇ ਬੱਚਿਆਂ ਨੂੰ ਲਿਆ ਕੇ, ਕਿਉਂਕਿ ਜਿਹੜੀ ਦੇਸ਼ ਦੀ ਕੌਮ ਦੀ ਜਾਂ ਵਾਗਡੋਰ ਹੈ ਨਾ ਜੀ, ਸਾਡੇ ਯੂਥ ਨੇ ਸਾਂਭਣੀ ਆ।
ਇਹ ਕੈਨੇਡਾ ਵਾਸਤੇ ਵੀ ਇਹ ਵਾਲੀ ਆਪਸ਼ਨ ਹੈ ਕਿ ਨਹੀਂ?
ਸੇਮ ਸੇਮ ਕੈਨੇਡੀਅਨ ਲਈ ਵੀ ਸੇਮ ਸਾਰਾ ਕੁਛ ਜਿਹੜਾ ਹੈਗਾ ਵਾ, ਜਿੱਥੋਂ ਮਰਜ਼ੀ ਕੋਈ ਆਵੇ ਨਾ, ਜੇ ਉਹ ਚੜ੍ਹਦੇ ਵਾਲੇ ਵੀ ਕੋਈ ਨਹੀਂ ਜ਼ਰੂਰ ਆਏ।
ਚੜ੍ਹਦਿਆਂ ਵਾ ਚੜ੍ਹਦਿਆਂ ਵਾਲੇ ਤੇ ਲਹਿੰਦੇ ਵਾਲਿਆਂ ਵਾਸਤੇ ਹੈ ਵੇ।
ਹਾਂਜੀ ਜੀ ਜੀ ਸਾਰਿਆਂ ਲਈ ਆ ਜੀ, ਸਾਰਿਆਂ ਲਈ ਹਾਂਜੀ।
ਫਿਰ ਤੇ ਮੈਂ ਇੰਸਟਾਲਮੈਂਟ ਤੇ ਵੀਜ਼ਾ ਲਵਾਉਣੀ ਹੈ, ਮੈਂ ਚੱਲਣੀ ਹੈ ਕਿਤੇ ਬਾਹਰ।
ਜੀ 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 ਬਿਲਕੁਲ ਬਿਲਕੁਲ ਹਾਂਜੀ
ਮੈਂ ਮੈਂ ਜ਼ਰਾ ਲਾਈਟਰ ਨੋਟ ਤੇ ਮੈंने ਕਿਹਾ ਥੋੜਾ ਬਹੁਤ ਜ਼ਬਰਦਸਤ, ਬਹੁਤ ਚੰਗਾ ਕੰਮ ਕਰਦੇ ਹੋ ਤੁਸੀਂ ਕਿ ਜਿਹੜਾ ਬੱਚਿਆਂ ਨੂੰ ਲੈ ਕੇ ਆਉਂਦਾ, ਕਿਉਂਕਿ ਆਪ ਅਗਰ ਤੁਸੀਂ ਆਪਣੀ ਯੂਥ ਨੂੰ, ਆਪਣੀ ਆਉਣ ਵਾਲੀ ਨਸਲ ਨੂੰ ਇਹ ਚੀਜ਼ਾਂ ਵਹਾਓਗੇ, ਪਿਆਰ ਪੈਦਾ ਕਰੋਗੇ, ਤਾਂ ਉਹਨਾਂ ਨੂੰ ਪਤਾ ਚੱਲੇਗਾ ਨਾ ਕਿ ਇਹ ਬਾਬੇ ਦੀ ਧਰਤੀ ਹੈ, ਇੱਥੋਂ ਦੇ ਲੋਕ ਕੈਸੇ ਨੇ।
ਜੀ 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 ਹਾਂਜੀ ਜੀ ਹਾਂਜੀ ਹੂੰ ਬਿਲਕੁਲ ਜੀ ਹਾਂਜੀ ਜੀ ਹਾਂਜੀ। ਜਿਹੜਾ ਇੱਕ ਨਾ ਇਸਲਾਮ ਦੇ ਵਿੱਚ ਮੁਸਲਮਾਨ ਦੇ ਲਈ ਜਿਹੜਾ ਮੱਕੇ ਤੇ ਮਦੀਨੇ ਦੇ ਲਈ ਪਿਆਰ ਆ ਨਾ ਜੀ, ਉਹ ਸਾਡੇ ਇੱਥੇ ਉਹ ਚੀਜ਼ਾਂ ਵਾ, ਪਰ ਸਾਡੇ ਵਿੱਚ ਉਹ ਅਜੇ ਜਾਗਰਤੀ ਨਹੀਂ ਹੈ।
ਉਹ ਤੁਹਾਡਾ ਇੱਥੇ ਲਈ।
ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਜਾਓ, ਬਹੁਤ ਪੋਟੈਂਸ਼ੀਅਲ, ਬਹੁਤ ਇੱਥੇ ਜਾ ਕੇ ਜਿਹੜਾ ਹੈ ਤੁਹਾਨੂੰ ਦੇਖਣ ਵਾਲਾ ਚੀਜ਼ ਮਿਲਦੀ ਆ।
ਅੱਛਾ।
ਪਾਕਿਸਤਾਨ ਦੀ ਜਿਹੜੀ ਬਿਊਟੀ ਆ ਨਾ ਜੀ, ਗੁਰਦੁਆਰਿਆਂ ਤੋਂ, ਹਿਸਟੋਰੀਕਲ ਚੀਜ਼ਾਂ ਤੋਂ ਇਲਾਵਾ ਵੀ ਪਾਕਿਸਤਾਨ ਦੇ ਵਿੱਚ ਨੈਚੁਰਲ ਬਿਊਟੀ ਬਹੁਤ ਜ਼ਿਆਦਾ ਹੈ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀਆਂ ਕਿ ਜਦੋਂ ਇੱਥੇ ਲੋਕ ਆਉਂਦੇ ਆ, ਉਹ ਕਹਿੰਦੇ ਯਾਰ ਇੰਨਾ ਕੁ ਜ਼ਿਆਦਾ ਦਰਖਤ ਹੈ ਇੱਥੇ, ਪੋਲੂਸ਼ਨ ਨਹੀਂ ਹੈ, ਬਹੁਤ ਘੱਟ ਹੈ।
ਹੂੰ
ਲਾਹੌਰ ਦੇ ਵਿੱਚ ਮੋਟਰਸਾਈਕਲ ਜਾਂ ਟੈਂਪੂਆਂ ਕਰਕੇ ਥੋੜ੍ਹਾ ਬਹੁਤਾ ਆਟੋ ਰਿਕਸ਼ਾ ਕਰਕੇ ਹੈ ਆ, ਬਾਹਰ ਨਿਕਲ ਜਾਓ ਬਿਲਕੁਲ ਨਹੀਂ।
ਹੂੰ ਹੂੰ
ਲਾਹੌਰ ਇੱਥੇ ਡਸਟ ਵਗੈਰਾ ਨਹੀਂ ਹੈ, ਕਿਉਂਕਿ ਦਰਖਤ ਹੀ ਇੰਨੇ ਕੁ ਜ਼ਿਆਦਾ ਵਾ, ਫੁਲਵਾੜੀ ਫੁੱਲ ਬੂਟੇ ਇੰਨੇ ਕੁ ਜ਼ਿਆਦੇ ਆ ਕਿ ਇੱਥੇ ਨਹੀਂ। ਜਦੋਂ ਆਪਾਂ ਵਾਹਗਾ ਬਾਰਡਰ ਟੱਪ ਜਾਂਦੇ ਹਾਂ ਅਤੇ ਉੱਧਰ ਸੜਕਾਂ 'ਤੇ ਤੁਹਾਨੂੰ ਦਰਖਤ ਹੀ ਨਹੀਂ ਲੱਭਦਾ ਛੇਤੀ ਕਿਤੇ, ਠੀਕ ਹੈ ਨਾ। ਉਹ ਫਿਰ ਪੋਲੂਸ਼ਨ, ਮਿੱਟੀ ਘੱਟਾ, ਦੂਜਾ ਤੀਜਾ ਸਾਰਾ ਕੁਛ ਹੀ ਉੱਡਣਾ ਵਾ ਉੱਥੇ। ਸੋ ਇਸ ਕਰਕੇ ਜਿਹੜਾ ਹੈਗਾ ਮੈਂ ਪਾਕਿਸਤਾਨ ਗੌਰਮੈਂਟ ਦਾ ਸਪੈਸ਼ਲ ਤੌਰ ਦੇ ਉੱਤੇ ਧੰਨਵਾਦ ਕਰਦਾ, ਇੱਥੋਂ ਦੇ ਲੋਕਾਂ ਦਾ ਵੀ, ਉਹਨਾਂ ਨੇ ਜਿਹੜਾ ਇਹ ਚੀਜ਼ਾਂ ਨੂੰ ਸਾਂਭਿਆ ਵਾ।
ਬਹੁਤ ਸ਼ੁਕਰੀਆ ਜੀ ਤੁਹਾਡਾ ਵੀ ਬਹੁਤ ਧੰਨਵਾਦ।
ਜੀ
ਅੱਛਾ, ਤੁਸੀਂ ਕਿਹਾ ਨਾ ਖੂਬਸੂਰਤੀ ਬੜੀ ਬਹੁਤ ਹੈ, ਮੈਂ ਕਿਹਾ ਹੋਰ ਕਹਿਣ ਲੱਗੇ ਨੇ ਇੱਥੋਂ ਦੀਆਂ ਕੁੜੀਆਂ ਬਹੁਤ ਖੂਬਸੂਰਤ ਨੇ, ਇੱਥੋਂ ਦੇ ਮੁੰਡੇ ਬੜੇ ਖੂਬਸੂਰਤ ਨੇ।
ਜੀ ਬਿਲਕੁਲ, ਉਹ ਉਹ ਸਾਰੀਆਂ ਕੁੜੀਆਂ ਜਿਹੜੀਆਂ ਨਾ ਜੀ, ਇਹ ਸੁਹੱਪਣ ਰੱਬ ਨੇ ਦਿੱਤਾ ਵਾ ਔਰਤ ਨੂੰ। ਸੋ ਕੁੜੀਆਂ ਉੱਧਰ ਦੀਆਂ ਵੀ ਬਹੁਤ ਸੋਹਣੀਆਂ, ਇੱਧਰ ਦੀਆਂ ਵੀ ਬਹੁਤ ਸੋਹਣੀਆਂ ਵਾ, ਠੀਕ ਹੈ ਨਾ।
ਹੁਸਨ ਹੈ,
ਸੋ ਦੋਵੇਂ ਤਰ੍ਹਾਂ ਦਾ ਹੀ ਜਿਹੜਾ ਹੈ ਉਹ ਜਿਹੜਾ ਹੈ ਇੱਥੇ ਲੋਕ ਲੋਕ ਸਾਰੇ ਸੋਹਣੇ ਆ।
ਲੋਕ ਸੋਹਣੇ ਨੇ। ਕਹਿੰਦੇ ਨੇ ਸੋਹਣ ਹੁਸਨ ਜਿਹੜਾ ਉਹ ਤੁਹਾਡੇ ਅਖਲਾਕ 'ਚ ਹੁੰਦਾ ਹੈ, ਤੁਹਾਡੇ ਕਿਰਦਾਰ 'ਚ ਹੁੰਦਾ ਹੈ, ਤੁਸੀਂ ਕਿਸ ਤਰ੍ਹਾਂ ਲੋਕਾਂ ਦੇ ਨਾਲ ਬਿਹੇਵ ਕਰਦੇ ਹੋ, ਕਿਸ ਤਰ੍ਹਾਂ ਚੱਲਦੇ ਹੋ, ਕਿਸ ਤਰ੍ਹਾਂ ਬਹਿੰਦੇ ਹੋ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਜੀ।
ਮਹਿਮਾਨਾਂ ਦੀ
ਆਮ ਇੱਕ ਕਹਾਵਤ ਹੁੰਦੀ ਸੀ ਕਿ ਜੇ ਤੁਸੀਂ ਚੰਗੇ ਤਾਂ ਸਾਰੇ ਚੰਗੇ ਆ, ਜੇ ਤੁਸੀਂ ਸੋਹਣੇ ਤੁਹਾਨੂੰ ਸਾਰੇ ਸੋਹਣੇ ਲੱਗਣਗੇ।
ਸਾਰੇ ਚੰਗੇ। ਹਾਂਜੀ, ਤੁਹਾਡਾ ਦਿਲ ਸਾਫ਼ ਹੈ ਤਾਂ ਸਾਰੇ ਸਾਰੇ ਲੋਕ ਤੁਹਾਨੂੰ ਚੰਗੇ ਨਜ਼ਰ ਆਉਣਗੇ।
ਜੀ ਬਿਲਕੁਲ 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 ਬਿਲਕੁਲ।
ਤੇ ਸਾਨੂੰ ਇਹ ਦੱਸੋ ਕਿ ਜਿਹੜੇ ਇੱਥੋਂ ਦੇ ਲੋਕ ਨੇ ਉਹ ਜਾਣਾ ਚਾਹੁੰਦੇ ਨੇ ਚੜ੍ਹਦੇ ਆਪਣਾ ਪਿਛੋਕੜ ਵੇਖਣ ਵਾਸਤੇ, ਉੱਥੋਂ ਦੇ ਲੋਕਾਂ ਨੂੰ ਤਾਂ ਚਲੋ ਇਬਾਦਤ ਦੇ ਹਿਸਾਬ ਨਾਲ ਉਹਨਾਂ ਦੀ ਤੇ ਧਰਮ ਦੀ ਇੱਕ ਬਹੁਤ ਵੱਡੀ ਇੱਕ ਸਿਗਨੀਫੀਕੈਂਸ ਹੈ ਰਿਲੀਜੀਅਸ, ਜਿਹਦੇ ਬਾਅਦ ਤੋਂ ਆ ਜਾਂਦੇ ਨੇ।
ਜੀ ਜੀ ਜੀ
ਪਾਕਿਸਤਾਨੀ ਗਵਰਨਮੈਂਟ ਨੇ ਆਸਾਨੀ ਵੀ ਕੀਤੀ ਹੈ, ਮੋਦੀ ਗਵਰਨਮੈਂਟ ਨੇ ਬਹੁਤ ਮੁਸ਼ਕਿਲਾਤ ਕੀਤੀਆਂ ਨੇ, ਉਹ ਵੀਜ਼ਾ ਨਹੀਂ ਦਿੰਦਾ।
ਜੀ
ਤੇ ਕੀ ਤੁਸੀਂ ਪੈਗਾਮ ਦੇਣਾ ਚਾਹੋਗੇ? ਇੱਥੋਂ ਦੇ ਲੋਕ ਵੀ ਜਾਣਾ ਚਾਹੁੰਦੇ ਨੇ, ਕੁਝ ਤੇ ਮਰ ਜਾਂਦੇ ਨੇ ਇੰਤਜ਼ਾਰ ਕਰ ਕਰਕੇ ਆਪਣੇ ਭੈਣ ਭਰਾਵਾਂ ਨੂੰ ਮਿਲਣ ਵਾਸਤੇ, ਆਪਣੇ ਰਿਸ਼ਤੇਦਾਰ ਹਈਏ ਵੀ ਉਹਨਾਂ ਦੇ ਉੱਥੇ ਨੇ, ਲੇਕਿਨ ਉਹ ਪਾਰਟੀਸ਼ਨ ਚ ਅਲੱਗ ਹੋਏ, ਬਾਅਦ ਚ ਕੁਝ ਅਰਸੇ ਬਾਅਦ ਤਾਲੁਕਾਤ ਮਿਲੇ, ਰਾਬਤੇ ਹੋਏ, ਲੇਕਿਨ ਨਹੀਂ ਜਾ ਸਕਦੇ।
ਜੀ ਹੂੰ। ਇਹ ਇਹ ਚਾਹੀਦਾ ਜੀ ਦੋਵਾਂ ਮੁਲਕਾਂ ਦੇ ਲੋਕਾਂ ਨੂੰ, ਜਿਸ ਤਰ੍ਹਾਂ ਪਾਕਿਸਤਾਨ ਖੁੱਲ੍ਹੇ ਦਿਲ ਨਾਲ ਵੀਜ਼ੇ ਦੇ ਰਿਹਾ ਵਾ। ਮੈਂ ਕੱਲ੍ਹ ਪਰਸੋਂ ਹੀ ਦੇਖ ਰਿਹਾ ਸੀਗਾ ਇੱਕ ਸੌ ਤੀਹ ਤੋਂ ਉੱਪਰ ਜਿਹੜੇ ਹਿੰਦੂ ਲੋਕ ਜਿਹੜੇ ਹੈਗੇ ਉਹ ਪਾਕਿਸਤਾਨ ਦੀ ਧਰਤੀ ਦੇ ਉੱਤੇ ਆਏ ਆ, ਉਹ ਅੱਗੋਂ ਪਿੱਛੋਂ ਵੀ ਆਉਂਦੇ ਆ।
ਵਾਓ,
ਅਤੇ ਇਹ ਇੰਡੀਆ ਗੌਰਮੈਂਟ ਨੂੰ ਵੀ ਜਿਹੜਾ ਚਾਹੀਦਾ ਵਾ ਕਿ ਜਿਹੜੇ ਇੱਥੋਂ ਦੇ ਲੋਕ ਆ, ਜਿਨ੍ਹਾਂ ਦੇ ਵੱਡੇ ਵਡੇਰੇ ਉੱਥੇ ਰਹਿ ਗਏ ਜਾਂ ਜਿਹੜੇ ਦੇਖਣਾ ਚਾਹੁੰਦੇ ਆ, ਉੱਥੇ ਜਾਣਾ ਚਾਹੁੰਦੇ ਆ, ਆਪਣੀਆਂ ਦਰਗਾਹਾਂ ਉਹਨਾਂ ਦੀਆਂ ਹੈਗੀਆਂ ਵਾ ਉਹ ਦੇਖਣਾ ਚਾਹੁੰਦੇ ਆ, ਜਾਂ ਸਿੱਖ ਲੋਕ ਜਿਹੜੇ ਉੱਧਰ ਜਾ ਕੇ ਦਰਬਾਰ ਸਾਹਿਬ ਮੱਥਾ ਟੇਕਣਾ ਚਾਹੁੰਦੇ ਆ, ਉਹਨਾਂ ਨੂੰ ਵੀ। ਜਿਹੜੀ ਮੋਦੀ ਸਰਕਾਰ ਦੀ ਗੱਲ ਕੀਤੀ ਹੈ ਤਾਂ ਉਹ ਤਾਂ ਕੈਨੇਡਾ ਦੇ ਉੱਤੇ ਵੀ ਬੜੀਆਂ ਸਖਤੀਆਂ ਲਾਈਆਂ ਉਹਨਾਂ ਨੇ ਸਾਡੇ ਲੋਕਾਂ ਦੇ ਉੱਤੇ, ਕੈਨੇਡੀਅਨ ਲੋਕਾਂ ਦੇ ਉੱਤੇ ਖਾਸ ਕਰਕੇ।
ਅੱਛਾ, ਲੇਕਿਨ ਉਹਦੇ ਕੇਸ ਆਇਆ ਨਾ ਸਾਹਮਣੇ ਉਹਦੇ ਬਾਅਦ ਹੀ ਅੰਦਰ।
ਹਾਂਜੀ, ਕੇਸ ਉਹ ਪਹਿਲਾਂ ਵੀ ਥੋੜ੍ਹਾ ਬਹੁਤਾ ਕਰਦੇ ਰਹਿੰਦੇ ਸੀਗੇ, ਥੋੜ੍ਹੀ ਬਹੁਤੀ ਸਖਤੀਆਂ ਕਰਦੇ ਰਹਿੰਦੇ ਸੀ। ਹੁਣ ਕੇਸ ਆ ਗਿਆ ਸਾਹਮਣੇ, ਉਹਨਾਂ ਨੇ ਹੋਰ ਜ਼ਿਆਦਾ ਸਖਤੀਆਂ ਉਹ ਸਿੱਖਾਂ ਦੇ ਉੱਤੇ ਤਾਂ ਕਰਨੀ ਸੀਗੀ, ਪਰ ਦੂਸਰੇ ਜਿਹੜੇ ਲੋਕ ਆ ਕੈਨੇਡੀਅਨ, ਉਹਨਾਂ ਦੇ ਵਿੱਚ ਹਿੰਦੂ ਵੀ ਆ, ਕ੍ਰਿਸਚੀਅਨ ਵੀ ਆ, ਮੁਸਲਮਾਨ ਵੀ ਆ, ਸਾਰੇ ਕੁਝ, ਉਹਨਾਂ ਦੇ ਉੱਤੇ ਵੀ ਜਿਹੜੀਆਂ ਹੈਗੀਆਂ ਵਾ ਉਹ ਸਾਰੀਆਂ ਇੱਕੋ ਜਿਹੇ ਫਿਰ ਉਹ ਟਰੀਟ ਕਰਦੇ ਸਾਰਿਆਂ ਨੂੰ।
ਹੂੰ ਚਲੇ ਅਸੀਂ ਤਾਂ ਉਹਨਾਂ ਨੂੰ ਰਿਕੁਐਸਟ ਹੀ ਕਰ ਸਕਦੇ ਹਾਂ ਕਿ ਤੁਸੀਂ ਜ਼ਰਾ ਆਸਾਨੀਆਂ ਕਰੋ ਤਾਂ ਕਿ ਇੱਥੋਂ ਦੇ ਲੋਕ ਵੀ ਜਾਣਾ ਚਾਹੁੰਦੇ ਨੇ।
ਜੀ ਹਾਂਜੀ ਹਾਂਜੀ ਜੀ ਜੀ। ਹਾਲਾਂਕਿ ਜੇ ਇਹ ਦੋਵੇਂ ਮੁਲਕ ਰਲ ਕੇ ਚੱਲਣ ਨਾ ਜੀ, ਦੋਵਾਂ ਮੁਲਕਾਂ ਦੀ ਹਕੂਮਤ ਪੋਜ਼ੀਟਿਵ ਪੋਲਿਟਿਕਸ ਕਰਨ, ਤਾਂ ਦੁਨੀਆ ਦੇ ਉੱਤੇ ਰਾਜ ਕਰ ਸਕਦੇ ਆ।
ਸਹੀ ਗੱਲ।
ਠੀਕ ਹੈ ਨਾ ਜੀ? ਉਹ ਜਿੰਨਾ ਕਿ ਇੱਥੇ ਨੈਚੁਰਲ ਰਿਸੋਰਸ ਜਿਹੜੇ ਹੈਗੇ ਆ, ਜਿੰਨਾ ਕਿ ਇੱਥੇ ਫੂਡ ਆ, ਦੇਖੋ ਪਾਕਿਸਤਾਨ ਨੂੰ ਜਿਹੜੀ ਚੀਜ਼ ਚਾਹੀਦੀ ਆ ਉਧਰੋਂ ਤੇ ਉਹ ਵਾਇਆ ਦੁਬਈ ਆ ਰਹੀ ਆ। ਉਹ ਉਹ ਦੁਬਈ ਵਾਲੇ ਬੈਠੇ ਉਹਨਾਂ ਦਾ ਪ੍ਰੋਫਿਟ ਖਾ ਰਹੇ ਆ। ਜਿਹੜੀ ਇੱਧਰੋਂ ਜਾਣੀ ਆ, ਉਹ ਉੱਧਰ ਵਾਇਆ ਜਾ ਰਹੀ ਆ ਜਾਂ ਕਿਸੇ ਹੋਰ ਮੁਲਕ ਦੇ।
ਪ੍ਰੋਫਿਟ ਜਾ ਰਿਹਾ ਨਾ ਥਰਡ ਪਰਸਨ ਨੂੰ।
ਜੇ ਸਿੱਧਾ ਇੱਥੇ ਨਾਲ ਨਾਲ ਬਾਰਡਰ ਚੱਲਦੇ ਆ, ਇਹ ਇਹ ਆਪਸ ਵਿੱਚ ਕਰਨ ਤਾਂ ਬਹੁਤ ਕੁਝ ਡਿਵੈਲਪ ਕਰ ਸਕਦੇ ਆ, ਬੜਾ ਕੁਝ ਜਿਹੜਾ ਹੈਗਾ। ਨਾਲੇ ਸ- ਅਸਲੀ ਤੇ ਸਹੀ ਪੋਲਿਟਿਕਸ ਕਰਨਗੇ ਤਾਂ ਇਹਨਾਂ ਨੂੰ ਹੋ ਸਕਦਾ ਲੋਕ ਜ਼ਿਆਦਾ ਵੋਟਾਂ ਪਾ ਦੇਣ।
ਹੂੰ।
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਹੈ। ਇੱਥੇ ਜੀ ਬਹੁਤ ਅਹਿਮ ਕਿਸਮ ਦੇ ਅਹ, ਜਿਹੜੇ ਨੇ ਸਿੱਖ ਲੀਡਰ, ਇਹ ਬੇਸਿਕਲੀ ਵੱਡੀ ਤਾਦਾਦ 'ਚ ਸਿੱਖਾਂ ਨੂੰ ਪਾਕਿਸਤਾਨ 'ਚ ਲੈ ਕੇ ਆਉਂਦੇ ਨੇ, ਜੱਥਿਆਂ ਨੂੰ ਪਾਕਿਸਤਾਨ ਲੈ ਕੇ ਆਉਂਦੇ ਨੇ, ਤੇ ਉਹਨਾਂ ਨੇ ਗੱਲਬਾਤ ਕੀਤੀ ਹੈ ਪਾਕਿਸਤਾਨ ਦੇ ਵਿੱਚ ਪਿਆਰ ਦੀ। ਉਹਨਾਂ ਨੇ ਕਿਹਾ ਕਿ ਇੰਨਾ ਪਿਆਰ ਸਾਨੂੰ ਇੰਡੀਆ 'ਚ ਨਹੀਂ ਕਦੇ ਲੱਭਿਆ ਜਿੰਨਾ ਸਾਨੂੰ ਪਾਕਿਸਤਾਨ ਦੇ ਵਿੱਚ ਮਿਲਦਾ। ਤੇ ਪਾਕਿਸਤਾਨ 'ਚ ਅਸੀਂ ਜਦੋਂ ਟੁਰਨੇ ਫਿਰਨੇ ਹਾਂ ਆਪਣੀ ਪੱਗ ਪਾ ਕੇ, ਆਪਣੀ ਟਰਬਨ ਪਾ ਕੇ, ਠੀਕ ਹੈ, ਤੇ ਸਾਨੂੰ ਇੰਝ ਲੱਗਦਾ ਕਿ ਅਸੀਂ ਕੋਈ ਸਲੈਬਰਿਟੀ ਹਾਂ, ਕਿਉਂਕਿ ਲੋਕ ਸਾਡੇ ਪਿੱਛੇ ਇੰਝ ਇੰਝ ਘੁੰਮਦੇ ਨੇ ਤੇ ਨਾਲ ਸਾਡੀ ਜਿੰਨੀ ਸੇਵਾ ਕੀਤੀ ਜਾਂਦੀ ਹੈ ਪਾਕਿਸਤਾਨ ਦੇ ਵਿੱਚ, ਸਾਨੂੰ ਜਿੰਨੀ ਹੋਸਪਿਟੈਲਿਟੀ ਲੱਭਦੀ ਹੈ ਕਿ ਕਿਸੇ ਦੀ ਸੋਚ ਨਹੀਂ ਹੈ ਕਿ ਇੰਨਾ ਕੋਈ ਪਿਆਰ ਕਰ ਸਕਦਾ ਸੀਰੀਅਸਲੀ। ਤੇ ਇੱਥੇ ਜੀ ਬਹੁਤ ਸਾਰੇ ਲੋਕ ਨੇ ਜਿਹੜੇ ਇੰਡੀਆ ਦੇ ਵਿੱਚ, ਲਾਈਕ ਪੰਜਾਬ ਦੇ ਵਿੱਚ ਬਹਿ ਕੇ ਤੇ ਇਹ ਕਹਿੰਦੇ ਪਏ ਹੁੰਦੇ ਨੇ ਕਿ ਇਹ ਬਸ ਡਰਾਮੇ ਨੇ ਤੇ ਇਹ ਉਹ ਹੈ। ਮੈਂ ਉਹਨਾਂ ਨੂੰ ਕਹਾਂਗੀ, ਤੁਸੀਂ ਆਓ ਪਾਕਿਸਤਾਨ, ਪਾਕਿਸਤਾਨ ਜਾਓ, ਘੁੰਮੋ ਫਿਰੋ, ਐਕਸਪੀਰੀਅੰਸ ਲਵੋ, ਫਿਰ ਤੁਸੀਂ ਜਿਹੜਾ ਹੈ ਆਪਣਾ ਐਕਸਪੀਰੀਅੰਸ ਸ਼ੇਅਰ ਕਰਨਾ। I think ਬਿਨਾਂ ਐਕਸਪੀਰੀਅੰਸ ਤੇ ਇਹ ਕਹਿ ਦੇਣਾ ਕਿ ਅੱਛਾ ਪਾਕਿਸਤਾਨ ਤੇ ਇਹ, ਪਾਕਿਸਤਾਨ ਉਹ ਹੈ, ਤਾਂ ਬਿਲਕੁਲ ਗਲਤ ਗੱਲ ਹੈ। ਤੇ ਨਾਲ ਇੱਥੇ ਇਹਨਾਂ ਨੇ ਕਿਹਾ ਕਿ ਵੀਜ਼ੇ ਦੀ ਗੱਲ ਕੀਤੀ, ਤੇ ਵੀਜ਼ਾ ਜਿਹੜਾ ਹੈ, ਬਹੁਤ ਸਾਰੇ ਲੋਕ ਕਹਿੰਦੇ ਨੇ ਬਾਹਰ ਦਾ ਵੀਜ਼ਾ ਨਹੀਂ ਲੱਗਦਾ, ਬਿਲਕੁਲ ਗਲਤ ਹੈ। ਇਹ ਬਿਲਕੁਲ ਗਲਤ ਅਫਵਾਹ ਜਿਹੜੀ ਹੈ ਫੈਲਾਈ ਗਈ ਕਿ ਅਹ ਸਿੱਖਾਂ ਸਿੱਖ ਜਿਹੜੇ ਵੀ ਪਾਕਿਸਤਾਨ ਦਾ ਵਿਜ਼ਿਟ ਕਰਦੇ ਪਏ ਨੇ, ਉਹਨਾਂ ਦੇ ਬਾਹਰ ਦੇ ਵੀਜ਼ੇ ਨਹੀਂ ਲੱਗਣਗੇ, ਐਸ ਲਈ ਕਿ ਲੋਕੀ ਪਾਕਿਸਤਾਨ ਨਾ ਜਾਣ ਬਹੁਤੇ, ਪਾਕਿਸਤਾਨ ਤੋਂ ਦੂਰ ਰਹਿਣ, ਪਾਕਿਸਤਾਨ ਦੇ ਨੇੜੇ ਨਾ ਹੋਣ, ਠੀਕ ਹੈ। ਤੇ ਇਹ ਚੀਜ਼ ਨੂੰ ਲੈ ਕੇ ਕੁਝ ਲੋਕਾਂ ਨੇ ਇਹੋ ਜਿਹੀਆਂ ਅਫਵਾਹਾਂ ਜਿਹੜੀਆਂ ਫੈਲਾਈਆਂ ਤਾਂ ਕਿ ਇੱਕ ਦੂਰੀ ਜਿਹੜੀ ਹੈ ਉਹ ਬਣੀ ਰਵੇ, ਠੀਕ ਹੈ। ਲੇਕਿਨ ਇੱਥੇ ਅ, ਕਹਿੰਦੇ ਨੇ ਕਿ ਜਿਹੜਾ ਪੋਜ਼ੀਟਿਵਿਟੀ ਹੁੰਦੀ ਹੈ, ਉਹ ਹਮੇਸ਼ਾ ਨਜ਼ਰ ਆਉਂਦੀ ਹੈ। ਤੇ ਪੋਜ਼ੀਟਿਵਿਟੀ ਅੱਜ ਜਿਹੜੇ ਨੇ ਜਿੰਨੇ ਵੀ ਸਿੱਖ ਪਾਕਿਸਤਾਨ ਆਉਂਦੇ ਨੇ, ਪਾਕਿਸਤਾਨ ਯਾਤਰਾ 'ਤੇ ਆਉਂਦੇ ਨੇ ਤੇ ਪਾਕਿਸਤਾਨ ਦੇ ਬਾਰੇ ਵਿੱਚ ਵਧੀਆ ਗੱਲਾਂ ਕਰਦੇ ਤੁਹਾਨੂੰ ਨਜ਼ਰ ਆਉਣਗੇ। ਭਾਵੇਂ ਤੁਸੀਂ ਪਾਕਿਸਤਾਨ ਨਹੀਂ ਵੇਖਿਆ ਤੇ ਤੁਸੀਂ ਹਿਸਾਬ ਲਾ ਸਕਦੇ ਹੋ ਕਿ ਉਹਨਾਂ ਦਾ ਕੀ ਐਕਸਪੀਰੀਅੰਸ ਹੈ, ਤੇ ਉਹਨਾਂ ਦੇ ਐਕਸਪੀਰੀਅੰਸ ਨੂੰ ਵੇਖ ਕੇ ਤੁਸੀਂ ਵੀ ਪਾਕਿਸਤਾਨ ਦਾ ਵਿਜ਼ਿਟ ਕਰ ਸਕਦੇ ਹੋ। ਤੇ ਬਹੁਤ ਵਧੀਆ ਇਹਨਾਂ ਨੇ ਕਿਹਾ ਕਿ ਸਾਨੂੰ ਸਲੈਬਰਿਟੀ ਦੀ ਤਰ੍ਹਾਂ ਫੀਲ ਹੁੰਦਾ ਪਾਕਿਸਤਾਨ ਆ ਕੇ। ਬਿਲਕੁਲ ਇਹੋ ਜਿਹੀ ਚੀਜ਼ ਹੈ। ਨਾ ਸਿਰਫ ਇੰਡੀਆ ਦੇ ਸਿੱਖ ਜਦੋਂ ਪਾਕਿਸਤਾਨ ਆਉਂਦੇ ਨੇ ਫਿਰ ਇਹ ਚੀਜ਼ ਹੁੰਦੀ ਹੈ, ਬਲਕਿ ਪਾਕਿਸਤਾਨ ਦੇ ਸਿੱਖ ਜਿਹੜੇ ਨੇ ਉਹ ਵੀ ਪਾਕਿਸਤਾਨ ਦੇ ਵਿੱਚ ਇੰਝ ਦੀ ਹੀ ਲਾਈਫ ਗੁਜ਼ਾਰਦੇ ਪਏ ਨੇ ਕਿ ਕਿਤੇ ਵੀ ਪਾਕਿਸਤਾਨੀਆਂ ਨੂੰ ਸਿੱਖ ਨਜ਼ਰ ਆ ਜਾਂਦੇ ਨੇ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਇੱਜ਼ਤ ਤੇ ਇਹਤਰਾਮ ਦਿੱਤਾ ਜਾਂਦਾ ਹੈ। ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ? ਤੁਹਾਡਾ ਕੀ ਕਹਿਣਾ? ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ।